ਪਰ ਜਦੋਂ ਪਾਰਟਿਕੂਲਰਲੀ ਅਸੀਂ ਗੱਲ ਕਰਦੇ ਹਾਂ ਵੀਹ ਦਸੰਬਰ ਤੋਂ ਸਤਾਈ ਦਸੰਬਰ ਤੱਕ ਇਹ ਹਫਤਾ, ਉਹੋ ਜਿਹੀਆਂ ਕੁਰਬਾਨੀਆਂ ਨੇ ਕਿ ਛੋਟੇ ਛੋਟੇ ਬੱਚੇ ਨੀਹਾਂ 'ਚ ਚਿਣਵਾ ਦਿੱਤੇ। ਸੋਚੋ ਕਿ ਮਤਲਬ ਉਹ ਜੀਂਦੇ ਸੀ, ਜਿੰਦਿਆਂ ਜੀ ਨੀਹਾਂ 'ਚ ਚਿਣਵਾਣਾ। ਉਹ ਉਹਨਾਂ 'ਚ ਲੜਾਈ ਸੀ, ਚਾਰੇ ਸਾਹਿਬਜ਼ਾਦਿਆਂ 'ਚ ਇੱਕ ਲੜਾਈ ਸੀ ਕਿ ਪਹਿਲੇ ਮੈਂ, ਪਹਿਲੇ ਮੈਂ। ਅੱਜ ਕੱਲ੍ਹ ਤੇ ਜਿਹੜੇ ਮੌਤ ਦੀ ਗੱਲ ਆਉਂਦੀ ਹੈ ਨਾ, ਤੇ ਲੋਕੀ ਕੋਹਾਂ ਦੂਰ ਭੱਜ ਜਾਂਦੇ ਆ। ਕੱਲ੍ਹ ਮੈਂ ਲੁਧਿਆਣੇ ਤੋਂ ਆ ਰਿਹਾ ਸੀ ਤੇ ਰਾਹ ਦੇ ਵਿੱਚ ਤਕਰੀਬਨ, ਮੈਂ ਤੇ ਪ੍ਰਭਜੋਤ ਵੀਰ ਸੀ, ਤੇ ਰਾਹ ਦੇ ਵਿੱਚ ਅਸੀਂ ਤਕਰੀਬਨ ਸੱਤ ਅੱਠ ਸਾਈਕਲ ਤੇ ਲੋਕ ਵੇਖੇ ਜਿਨ੍ਹਾਂ ਨੂੰ ਐਕਸੀਡੈਂਟ ਧੁੰਦ ਕਾਰਨ ਹੋਏ ਹੋਏ ਸੀ। ਵਿੱਚੋਂ ਤਿੰਨ ਚਾਰ ਦੀ ਡਿਮਾਈਸ ਹੋ ਚੁੱਕੀ ਸੀ, ਉਹ ਮਰ ਚੁੱਕੇ ਸੀ। ਦੋ ਤਿੰਨ ਜਣਿਆਂ ਨੂੰ ਅਸੀਂ ਚਲੋ ਜਿੰਨੀ ਕੁ ਅਸੀਂ ਹੈਲਪ ਉੱਥੇ ਕਰ ਸਕਦੇ ਸੀ, ਇੰਨੀ ਕੁ ਕਰ ਸਕਦੇ ਸੀ। ਰਈਏ ਦੇ ਵਿੱਚ ਉੱਥੋਂ ਦੇ ਹਸਪੀਟਲ ਵਾਲਿਆਂ ਨੂੰ ਸੱਦਿਆ, ਐਂਬੂਲੈਂਸ ਬੰਦੇ ਨੂੰ ਤੋਰਿਆ, ਪਰ ਕੋਈ ਕਿਸੇ ਦੀ ਉੱਥੇ ਹੈਲਪ ਨਹੀਂ ਸੀ ਕਰ ਰਿਹਾ। ਔਰ ਇਹ ਸ਼ਹਾਦਤਾਂ ਕੀ ਨੇ ਕਿ ਦੁਨੀਆ ਸਰਵਾਈਵ ਕਰ ਜਾਵੇ। ਅੱਜ ਜੇ ਅਸੀਂ ਆ ਨਾ ਸਾਹ ਲੈ ਰਹੇ ਹਾਂ ਇਸ ਇੰਡੀਪੈਂਡੈਂਟ ਭਾਰਤ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ, ਤੇ ਇਹ ਸ਼ਹਾਦਤਾਂ ਸੀ। ਕਿਉਂਕਿ ਉਦੋਂ ਇੱਕੋ ਹੀ ਚੀਜ਼ ਸੀ, either you you have just one option ਕਿ ਤੁਸੀਂ ਇਹ ਚੀਜ਼ ਬਣ ਜਾਓ, ਅਦਰਵਾਈਜ਼ ਦਾ ਅਦਰ ਰੈਮੇਡੀ, ਜੇ ਤੁਸੀਂ ਉਹ ਨਹੀਂ ਬਣਦੇ, death is the only solution. ਤੇ ਚੁੰਮਿਆ ਕਿਹਨੂੰ? ਚੁੰਮਿਆ ਸ਼ਹਾਦਤ ਨੂੰ। ਔਰ ਪ੍ਰਾਊਡਲੀ ਅਸੀਂ ਮਨਾਉਂਦੇ ਹਾਂ।